ਬਾਈ।
ਹਾਂ।
ਅੱਜ ਕੱਲ੍ਹ ਨਾ ਨਵਾਂ ਮੈਟਰ ਜਿਹਾ ਚੱਲਦਾ, ਇੱਕ ਸੁੱਖ ਜੋਹਲ ਨੂੰ ਕੋਈ ਕਿਸੇ ਨੇ ਕਿਹਾ ਸੀਗਾ,
ਹਾਂ, ਉਹ ਮੁੰਡਾ ਨਾ ਪੋਡਕਾਸਟ ਵਾਲਾ ਮੁੰਡਾ।
ਪੋਡਕਾਸਟ ਵਾਲਾ ਆਪਣਾ ਸਰਦਾਰ ਮੁੰਡਾ ਨਾ, ਤੇ ਉਹਦੇ ਬਾਰੇ ਕੁਝ ਬੋਲਿਆ ਸੀ।
ਹੂੰ ਹੂੰ
ਮੈਂ ਮੁੰਡੇ ਦੇ ਪੋਡਕਾਸਟ ਵੀ ਦੇਖਿਆ, ਵਧੀਆ ਪੋਡਕਾਸਟ ਹੁੰਦੇ ਆ ਉਹਦੇ, ਸੋਹਣੀਆਂ ਗੱਲਾਂ ਕਰਦਾ, ਇੱਕ ਜਿਵੇਂ ਕਿ ਉਹ ਕਹਿੰਦੇ ਦਲੀਲ ਵਾਲੀ ਗੱਲ ਜਾਂ ਵਿੱਚ ਪਿੱਛੇ ਲੌਜਿਕ ਹੁੰਦਾ, ਉਹ ਜਿਹੇ ਪੋਡਕਾਸਟ ਸੀਗੇ ਉਹਦੇ ਦੇਖੇ ਸੀ।
ਹਾਂ, ਸੋਹਣੀ ਸੋਹਣੀ ਗੱਲ ਕਰਦਾ ਬਾਬਾ। ਹਾਂ, ਮੈਂ ਉਹ ਜਿਹਦੇ ਹੂੰ ਹਾਂ ਹੂੰ
ਬਟ ਇਹਦੇ ਤੇ ਉਹ ਥੋੜਾ ਡਿਸਐਗਰੀ ਮੈਂ ਵੀ ਆ ਉਹਦੇ ਨਾਲ,
ਵੀ ਜਿਹੜਾ ਇਹਨਾਂ ਨੇ ਉਹਨੂੰ ਜੌਲ ਨੂੰ ਵਿੱਚ ਘੜੀਸ ਲਿਆ।
ਸੁੱਖ ਜੋਹਲ ਨੂੰ ਬੋਲਿਆ। ਹਾਂ, ਗੱਲ ਇਹ ਨਹੀਂ ਕੋਈ ਸਟੀਰੋਇਡ ਲਾਉਂਦਾ ਉਹ ਮਿਲਕ ਨਿਕਲੂ ਨਹੀਂ ਨਿਕਲੂ, ਗੱਲ ਇਹ ਆ ਵੀ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਕੀ ਕੁਛ ਹੋ ਰਿਹਾ ਵਾ,
ਹੂੰ ਸਾਰਾ ਮਤਲਬ ਇੰਨਾ ਕੁ ਜ਼ਿਆਦਾ ਗੰਦ ਆਪਾਂ ਨੂੰ ਵੀ ਦੀਂਦਾ ਹੀ ਆ ਹਨਾ।
ਹਾਂ।
ਤੇ
ਤੇ ਇਹ ਮੁੰਡਾ ਥੋੜਾ ਕਿੱਥੋਂ ਨਿਕਲ ਕੇ, ਗਰੀਬੀ ਤੋਂ ਨਸ਼ੇ ਤੋਂ ਨਿਕਲ ਕੇ ਆਪਦਿਆਂ ਨੂੰ ਸਟੈਂਡ ਕੀਤਾ, ਸਹੀ ਗਲਤ ਮਾੜਾ ਚੰਗਾ ਉਹਦੇ ਲਈ ਕੁਛ ਨੀ ਗਾ ਵੀ ਉਹ ਸਹੀ ਆ ਉਹ ਬੈਸਟ ਆ ਉਹ ਚੰਗਾ ਜਾਂ ਮਾੜਾ, ਉਹ ਨੀ ਗਾ ਕਿ ਜੋ ਆਪਾਂ ਨੂੰ ਸੋਸ਼ਲ ਮੀਡੀਆ ਦੀ ਲਾਈਫ ਤੇ ਆਪਾਂ ਰਵਾਂਗੇ, ਕਿੱਥੋਂ ਨਿਕਲ ਕੇ ਕਿੱਥੇ ਆ ਕੇ ਸਟੈਂਡ ਹੋ ਗਿਆ, ਤੇ ਇਹਦੇ ਬਾਰੇ ਬੋਲਣਾ ਆਪਾਂ ਨੂੰ ਕਰਨਾ ਬਣਦਾ ਨਹੀਂ ਸੀ, ਐਪਰੀਸ਼ੀਏਟ ਕਰਨਾ ਬਣਦਾ ਵਾ।
ਹੂੰ ਹੂੰ ਹੂੰ
ਬਥੇਰੇ ਮੁੰਡੇ ਆ ਜਿਹੜੇ ਅੱਜ ਕੱਲ੍ਹ ਗਰਾਊਂਡਾਂ ਦੇ ਵਿੱਚ ਕੱਢ ਰਹੇ ਆ, ਇਹ ਵੀ ਉਹਨਾਂ ਚੋਂ ਇੱਕ ਹੀ ਆ, ਹੈ ਕਿ ਨਹੀਂ?
ਇੱਕ ਵਧੀਆ ਇੱਕ ਉਹ ਇੰਗਲਿਸ਼ ਕੀ ਨਾਮ ਹੈ, ਐਕਰੋਬੈਟਿਕ ਕੀ ਹੈ ਗੇਮ ਦਾ ਨਾਮ ਹੈ ਹਨਾ, ਪਤਾ ਨਹੀਂ ਕੀ ਕਹਿੰਦੇ ਉਹਨੂੰ, ਮੈਂ ਨਾ ਤਾਂ ਨਾਮ ਨਹੀਂ ਆਉਂਦਾ, ਲੇਕਿਨ ਉਹ ਬੰਦਾ ਉਹਦੇ ਨਾ ਜੋ ਸਟੰਟ ਕਰਦਾ ਉਹ ਖੇਤ ਵਿੱਚ ਜਾ ਕੇ, ਉਹ ਅੱਛਾ ਲੱਗਦਾ ਇੱਕ ਵਧੀਆ।
ਹਾਂ
ਉਹਨੇ ਆਪਦੇ ਆਪ ਨੂੰ ਚਿਣਿਆ, ਉਹਨੇ ਆਪਦੀ ਬਾਡੀ ਚਿਣੀ ਆ। ਤੇ ਸਟੀਰੋਇਡ ਤਾਂ ਯਾਰ ਅੱਜ ਕੱਲ੍ਹ ਹਰ ਇੱਕ ਬੰਦਾ ਲੈਂਦਾ, ਬਾਕੀ ਕੋਈ ਮੰਨ ਜਾਂਦਾ ਕੋਈ ਨਹੀਂ ਮੰਨਦਾ, ਔਰ ਇਹ ਆਪਣਾ ਕੋਈ ਹੱਕ ਨਹੀਂ ਉਹਨੂੰ ਵੀ ਆਪਾਂ ਕਹਾਂਗੇ ਪੁਸ਼ ਕਰਕੇ ਨਾ ਵੀ ਚਲੋ ਤੂੰ ਮੰਨ ਹਨਾ, ਇਹ ਤੂੰ ਲੈਣਾ ਵਾ ਤੂੰ ਮੰਨ,
ਕੋਈ ਨਹੀਂ ਮੰਨਦਾ, ਹਰ ਇੱਕ ਗੇਮ ਦੇ ਵਿੱਚ ਸਟੀਰੋਇਡ ਚੱਲਦਾ ਵਾ ਤੇ ਹਾਂ ਸਾਈਡ ਇਫੈਕਟ ਹੁੰਦੇ ਹੀ ਹੁੰਦੇ ਆ, ਬਟ ਇਹਦੇ ਵਿੱਚ ਇਹ ਟੌਪਿਕ ਛੱਡ ਦੇਣਾ ਚਾਹੀਦਾ ਤੇ ਬੰਦੇ ਨੂੰ ਉਹਨੂੰ ਐਪਰੀਸ਼ੀਏਟ ਹੀ ਕਰਨਾ ਚਾਹੀਦਾ ਵੀ ਜਿਹੜੇ ਕੰਮੇ ਪਿਆ ਦਾ ਪਿਆਰ ਹੈ,
ਉਹਨੂੰ ਵੀ ਪਤਾ ਤੁਹਾਨੂੰ ਵੀ ਪਤਾ ਹਨਾ ਇਹ ਚੀਜ਼ਾਂ ਦੀ। ਹਾਂ ਹਾਂ, ਜੇ ਅਗਰ ਤੁਸੀਂ ਕਹਿੰਦੇ ਅਸੀਂ ਪੋਡਕਾਸਟ ਦੇ ਵਿੱਚ ਉਹ ਬੰਦੇ ਨੇ ਕਿਹਾ ਸੀ ਉਹਦਾ ਨਾਂ ਨਹੀਂ ਲਿਆ, ਉਹ ਦੁਨੀਆ ਜਾਣਦੀ ਯਾਰ ਉਹ ਗੇਮ ਕੌਣ ਖੇਡ ਰਿਹਾ ਵਾ ਹਨਾ।
ਕੀ ਗੇਮ ਦਾ ਨਾਂ ਲਿਆ ਕੀ ਆ ਸਭ ਪਤਾ ਵਾ।
ਜੇ ਸਿੱਧੀ ਗੇਮ ਪਾਉਣੀ ਆ ਤਾਂ ਫਿਰ ਨਾਂ ਲੈ ਕੇ ਪਾ ਲਓ ਹਨਾ, ਜਿਹੜੀ ਪਾਉਣੀ ਆ, ਇਹ ਚੀਜ਼ ਹੁੰਦੀ ਆ। ਤੇ ਬਾਕੀ ਰਹੀ ਗੱਲ ਉਹਦਾ ਨਾ ਪਲੱਸ ਪੁਆਇੰਟ ਤੁਸੀਂ ਚੱਕੋ ਮੁੰਡੇ ਦਾ, ਅੱਛੀ ਗੱਲ ਆ, ਥੋੜੀ ਐਗਜ਼ਾਮਪਲ ਸੈੱਟ ਕਰ ਰਿਹਾ ਤਾਂ ਉਹਨੂੰ ਕਰਨ ਦਿਓ ਫਿਰ ਮੁੰਡੇ ਨੂੰ।
ਵਧੀਆ, ਦੂਜੇ ਬਾਈ ਦੇ ਵੀ ਪੋਡਕਾਸਟ ਵਧੀਆ ਹੁੰਦੇ ਆ, ਉੱਥੇ ਹੀ ਰਹਿ ਯਾਰ ਘੈਂਟ।
ਅਸੀਂ ਯਾਰ ਪਹਿਲਾਂ ਤਾਂ ਹੀ ਉਹ ਕਹਦਾ ਬਾਈ, ਜਿਹੜਾ ਉਹ ਮੁੰਡੇ ਦੇ ਪੋਡਕਾਸਟ ਸੋਹਣੇ ਹੁੰਦੇ ਆ, ਦਲੀਲ ਰੱਖਦਾ, ਅੱਛੀ ਗੱਲ ਕਰਦਾ, ਪੜ੍ਹਿਆ ਲਿਖਿਆ ਵਾ, ਚੰਗੀ ਗੱਲ ਕਰਦਾ ਵਾ, ਇਹੋ ਜਿਹੀ ਗੱਲ ਨਹੀਂ।
ਹਾਂ।
ਲੇਕਿਨ ਆਹ ਪੁਆਇੰਟ ਤੇ ਉਹ ਸੁੱਖ ਜੋਹਲ ਨੂੰ ਥੋੜਾ ਜਿਹਾ ਉਹ ਹੋ ਗਿਆ, ਮਤਲਬ ਉਧਰੋਂ ਡਰਾਇਆ ਗਿਆ।